ਸੋ ਲਓ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਇਟਲੀ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਕੋਈ ਪੰਜਾਬੀ ਜਾਂ ਕੋਈ ਪਰਦੇਸੀ ਆਉਂਦਾ ਆ, ਉਹਨੂੰ ਸਭ ਤੋਂ ਪਹਿਲਾਂ ਕਿਹੜੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਆਪਾਂ ਕਰਾਂਗੇ ਉਹਦੇ ਬਾਰੇ ਗੱਲ। ਦੇਖੋ, ਠੰਡ 'ਚ ਇਹ ਵਿਚਾਰੇ ਪੌਦਿਆਂ ਦਾ ਹਾਲ ਏਦਾਂ ਹੋ ਜਾਂਦਾ ਹੈ, ਤੁਹਾਨੂੰ ਸ਼ੌਕ ਨਾ ਲੱਗੇ, ਜਿੱਦਾਂ ਕਿ ਮੈਨੂੰ ਲੱਗਾ ਸੀ ਸ਼ੌਕ, ਇਸ ਕਰਕੇ ਮੈਂ ਚਾਹੁੰਦੀ ਹੋਰਾਂ ਨੂੰ ਨਾ ਲੱਗੇ। Everyone, ਪੀਂਘ is my favourite ਝੂਲਾ। <laughs> ਯੇ, ਆਹ ਦੇਖੋ ਕਿੰਨਾ ਸੋਹਣਾ ਹੈ। ਮਮਾ ਤੋੜਦਾ ਹੈ, ਹਾਲੋ। Hello everyone, welcome to another vlog. ਤੇ ਅੱਜ ਆਪਾਂ ਨਿਕਲੇ ਆ ਸੈਰ ਕਰਨ ਦੇ ਲਈ। ਤੇ ਅਸੀਂ ਨਿਕਲੇ ਸੀ ਵੀ ਧੁੱਪ ਆ ਥੋੜ੍ਹੀ, ਆਪਾਂ ਸੈਰ ਕਰ ਲਈਏ, ਕਿਉਂਕਿ ਧੁੱਪ ਜ਼ਿਆਦਾਤਰ ਇੱਥੇ ਨਿਕਲਦੀ ਨਹੀਂ ਹੈਗੀ ਸਿਆਲਾਂ ਨੂੰ। ਉਹ ਦੇਖੋ ਜੀ, ਪਹਾੜਾਂ ਤੇ ਬਰਫ਼ ਪਈ ਆ। ਉਹ ਬਿੱਲੀ ਖੇਤਾਂ 'ਚ, ਉਹ ਵੀ ਪਹਾੜ, ਇਹ ਹੈਗੇ ਸਾਡੇ ਤੋਂ ਬਹੁਤ ਦੂਰ ਪਹਾੜ, ਜਿਨ੍ਹਾਂ ਤੇ ਪਈ ਆ ਬਰਫ਼। ਤੇ ਬਿੱਲੀ ਵੀ ਆਪਣੇ ਖੇਤਾਂ 'ਚ ਠੰਡ 'ਚ ਫਿਰ ਰਹੀ ਆ, ਆਪਣੀ ਤਾਂ ਨਹੀਂ ਹੈਗੀ ਇੱਦਾਂ। ਲਓ ਜੀ, ਇਹ ਇਟਲੀ ਦਾ ਨਜ਼ਾਰਾ। ਤੁਹਾਨੂੰ ਲੱਗਦਾ ਵੀ ਧੁੱਪ ਨਿਕਲੀ ਆ, ਬਟ ਧੁੱਪ ਅਸਲੀ 'ਚ ਨਹੀਂ ਹੈਗੀ, ਕਿਉਂਕਿ ਠੰਡ ਬਹੁਤ ਆ। ਕੀ ਕਹਿਣਾ?
ਅੱਜ ਉਹੀ ਠੰਡ ਆ ਜਿਹੜੀ ਆ ਜਿੱਦਣ ਅਸੀਂ ਮਿਰਚਾਂ ਤੋੜਦੇ ਸੀ ਆਪਣੀ ਗਾਰਡਨ 'ਚ।
ਹਾਂਜੀ, ਅੱਜ ਕੱਲ੍ਹ ਠੰਡ।
ਇੰਨੀ ਠੰਡ ਆ ਸੇਮ। ਅਸੀਂ ਨਿਕਲੇ, ਚਲ ਧੁੱਪ ਨਿਕਲੀ, ਚਲ ਬਾਹਰ ਚੱਲਦੇ ਆਂ। ਪਰ ਬਾਹਰ ਇੰਨੀ ਠੰਡ, ਬਰਫ਼ ਲੱਗ ਗਈ, ਬੋਲ ਨਹੀਂ ਹੁੰਦਾ।
ਮੂੰਹ ਜੰਮਣ ਲੱਗ ਪਿਆ।
ਏਦਾਂ ਵੀ ਨਹੀਂ, ਕਿੱਦਾਂ ਦੇ ਦੇਖੋ ਖੇਤ ਉਜਾੜ ਜਿਹੀ ਪਈ ਆ, ਉੱਜੜੇ ਪਏ। ਦਰਖਤ ਦੇਖੋ ਸਾਰੇ ਉੱਜੜੇ ਪਏ।
ਗਰਮੀਆਂ ਨੂੰ ਬਹੁਤ ਵਧੀਆ ਹੁੰਦਾ।
ਤੇ ਦੇਖਣ ਨੂੰ ਇੰਨੀ ਧੁੱਪ ਤਿੱਖੀ ਲੱਗਦੀ ਆ ਵੀ ਚਲੋ ਜੀ ਬਾਹਰ ਦੇ ਨਜ਼ਾਰੇ ਲੈ ਲਓ, ਪਰ ਹੈ ਨਹੀਂ।
ਸੋ ਲਓ ਜੀ, ਇਹ ਚੱਲ ਰਹੀ ਹੈ ਸਾਡੀ ਸੈਰ ਠੰਡ 'ਚ। ਕਿਹਾ ਅਸੀਂ ਵੀ ਅੱਜ ਧੁੱਪ ਨਿਕਲ ਗਈ ਤੇ ਨਿਕਲ ਜਾਈਏ, ਬਟ ਧੁੱਪ ਜਿਹੜੀ ਇਟਲੀ ਦੀ ਧੁੱਪ ਸਿਆਲਾਂ 'ਚ ਆ, ਜ਼ਿਆਦਾਤਰ ਤੁਹਾਨੂੰ ਉਹ ਬਣਾ ਦਿੰਦੀ ਆ, ਪ੍ਰੈਂਕ ਹੀ ਹੁੰਦਾ ਬਸ, ਸ਼ੋਅ ਹੁੰਦੀ ਆ। ਧੁੱਪ ਆ ਬਟ ਠੰਡ ਬਹੁਤ ਆ। ਸੋ ਲਓ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਇਟਲੀ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਕੋਈ ਪੰਜਾਬੀ ਜਾਂ ਕੋਈ ਪਰਦੇਸੀ ਆਉਂਦਾ ਆ, ਉਹਨੂੰ ਸਭ ਤੋਂ ਪਹਿਲਾਂ ਕਿਹੜੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਆਪਾਂ ਕਰਾਂਗੇ ਉਹਦੇ ਬਾਰੇ ਗੱਲ। ਸਭ ਤੋਂ ਪਹਿਲੇ ਜਿਹੜੀ ਮੁਸ਼ਕਿਲ ਹੁੰਦੀ ਆ, ਜਿਹੜੀ ਇੱਕ ਪੰਜਾਬੀ ਨੂੰ ਆਉਂਦੀ ਆ ਇਟਲੀ ਚ ਆ ਕੇ ਖਾਸ ਕਰਕੇ, ਉਹ ਹੈਗੀ ਲੈਂਗੁਏਜ। ਤੇ ਲੈਂਗੁਏਜ ਹੁੰਦੀ ਆ ਇੱਧਰ ਇਟਾਲੀਅਨ, ਇੰਗਲਿਸ਼ ਬਹੁਤ ਘੱਟ ਬੋਲੀ ਜਾਂਦੀ ਹੈ ਇਟਲੀ ਦੇ ਵਿੱਚ। ਇੱਥੇ ਇਟਾਲੀਅਨਾਂ ਦੀ ਸਿਫਤ ਵੀ ਆਪਾਂ ਕਰ ਸਕਦੇ ਹਾਂ, ਉਹ ਆਪਣੀ ਬੋਲੀ ਨੂੰ ਉਹ ਅਹਿਮੀਅਤ ਦਿੰਦੇ ਆ ਤੇ ਉਹ ਕਹਿੰਦੇ ਵੀ ਸਾਡਾ ਦੇਸ਼ ਹੈ ਇਟਲੀ ਤੇ ਇੱਥੇ ਇਟਾਲੀਅਨ ਬੋਲੀ ਜਾਵੇ, ਜਿੱਦਾਂ ਆਪਾਂ ਵੀ ਆਪਣੇ ਪੰਜਾਬ ਨੂੰ ਕਹਿ ਸਕਦੇ ਵੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਜਾਵੇ, ਆਪਣੀ ਮਾਂ ਭਾਸ਼ਾ ਦੀ ਵੈਲਿਊ ਕੀਤੀ ਜਾਵੇ। ਸੋ ਇੱਦਾਂ ਹੀ ਦਿੰਦੇ ਆ, ਬਟ ਆਪਣਾ ਜਦੋਂ ਆਪਾਂ ਆਉਂਦੇ ਆ ਪੰਜਾਬ ਵਿੱਚੋਂ ਪਹਿਲੀ ਪਹਿਲੀ ਵਾਰ ਇੱਥੇ, ਬਹੁਤ ਔਖਾ ਲੱਗਦਾ ਹੈ। ਕਹਿੰਦੇ?
ਮੈਂ ਕਿਹਾ ਬੋਲੀ ਦਾ ਜ਼ਿਆਦਾ ਬੱਚਿਆਂ ਨੂੰ ਜ਼ਿਆਦਾ ਔਖਾ ਹੈ, ਕਿਉਂਕਿ ਉਹਨਾਂ ਨੇ ਜਾ ਕੇ ਕਲਾਸਾਂ 'ਚ ਗੋਰਿਆਂ ਦੇ ਬੱਚਿਆਂ ਨਾਲ ਬੈਠਣਾ ਹੁੰਦਾ ਆ, ਤੇ ਉਹਨਾਂ ਨੂੰ ਬੋਲੀ ਦਾ ਪਤਾ ਨਹੀਂ ਲੱਗਦਾ। ਫਿਰ ਅਗਲੇ ਜੇ ਮਾੜਾ ਵੀ ਸ਼ਬਦ ਗਲਤ ਕਰਦੇ ਆ, ਫਿਰ ਹੱਸਦੇ ਆ ਉਹ। ਫਿਰ ਇਸ ਕਰਕੇ ਜੇ ਨਿਆਣੇ ਨੇ ਬੋਲ ਵੀ ਸਕਣੀ ਆ ਬੋਲੀ, ਫਿਰ ਵੀ ਨਹੀਂ ਬੋਲਦੇ, ਉਹ ਸੰਗਦੇ ਰਹਿੰਦੇ ਆ ਵੀ ਜੇ ਅਸੀਂ ਗਲਤ ਹੋ ਕੇ ਬੋਲ ਦਿੱਤਾ ਤੇ ਇਹਨੇ ਹੱਸ ਪੈਣਾ। ਤੇ ਸਾਡੇ ਵਰਗੇ ਚਲੋ ਘਰਾਂ 'ਚ ਰਹਿਣਾ ਹੁੰਦਾ, ਇੰਨਾ ਨੀ ਦਿੱਕਤ ਆਉਂਦੀ, ਪਰ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ।
ਸੋ ਆਪਾਂ ਇਹ ਇੱਕ ਹੋਰ ਟੌਪਿਕ ਹੈ ਮੰਮਾ ਨੇ ਜਿਹੜਾ ਛੇੜਿਆ, ਉਹ ਆਪਾਂ ਆਪਣੀ ਵੱਖਰੀ ਵੀਡੀਓ ਬਣਾ ਕੇ ਤੁਹਾਨੂੰ ਦੱਸਾਂਗੇ ਵੀ ਮੇਰਾ ਐਕਸਪੀਰੀਅੰਸ ਕਿੱਦਾਂ ਦਾ ਸੀ ਜਦੋਂ ਮੈਂ ਪਹਿਲੀ ਵਾਰ ਇੰਡੀਆ ਤੋਂ ਆ ਕੇ ਗਈ ਸੀ ਸਕੂਲ। ਤੇ ਫਸਟ ਸਕੂਲ ਮੇਰਾ ਸੀਗਾ ਮੇਦੀਆ, ਜਿਹੜੇ ਆਪਾਂ ਇੱਥੇ ਮੇਦੀਆ ਕਰੀਦੇ ਆ। ਮੇਰਾ ਮੂੰਹ ਏਦਾਂ ਜੰਮਿਆ ਜਿਹਾ ਪਿਆ, ਜ਼ਿਆਦਾ ਹਿਲਦਾ ਨਹੀਂ ਕਿਉਂਕਿ ਹਵਾ ਬਹੁਤ ਚੱਲਦੀ ਆ।
ਬਰਫ਼ ਚ ਲੱਗ ਗਏ।
ਠੰਡ ਆ ਤੇ
ਬਰਫ਼ ਲੱਗੀ ਲੱਗਦੀ।
ਮੂੰਹ ਜ਼ਿਆਦਾ ਹਿੱਲ ਰਿਹਾ ਨਹੀਂ ਹੈਗਾ। ਸੋ I hope ਕਿ ਤੁਹਾਨੂੰ ਵਧੀਆ ਸੁਣ ਰਿਹਾ ਹੋਵੇ, ਆਵਾਜ਼ ਆਉਂਦੀ ਹੋਵੇ। ਅਸੀਂ ਆਪਣੇ ਚਿੱਤ ਤੋਂ ਮਾਈਕ ਲਿਆ ਆ। ਸੋ ਇਹ ਹੁਣ ਤੁਸੀਂ ਦੱਸਿਓ ਆਵਾਜ਼ ਕਿੱਦਾਂ, ਸਹੀ ਆ? ਸੋ ਇਹ ਆ ਸਿਆਲਾਂ ਦੇ ਦਿਨ, ਆਪਾਂ ਗੱਲ ਕਰ ਰਹੇ ਸੀ। ਤੇ ਹਾਂਜੀ, ਉਹ ਤੁਸੀਂ ਸੁਣਨਾ ਚਾਹੋਗੇ ਕਿ ਮੇਰਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਪਹਿਲੀ ਵਾਰੀ ਜਦੋਂ ਮੈਂ ਸਕੂਲੇ ਗਈ, ਮੇਰਾ ਪਹਿਲਾ ਦਿਨ ਕਿੱਦਾਂ ਦਾ ਸੀ, ਉਹ ਵੀ ਤੁਹਾਨੂੰ ਅਸੀਂ ਬਣਾ ਦਿਆਂਗੇ ਜੇ ਕਿਸੇ ਦੇ ਜਾਣਨ ਦੀ ਚਾਹ ਹੋਈ। ਸੋ ਐਨੀਵੇ, ਆਪਾਂ ਗੱਲ ਕਰ ਰਹੇ ਸੀ ਵੀ ਪਹਿਲਾਂ ਆ ਕੇ ਇੱਥੇ ਬਹੁਤ ਮੁਸ਼ਕਿਲ ਹੁੰਦੀ ਆ ਜਦੋਂ ਬੋਲੀ ਸਿੱਖਣੀ ਆ, ਤੇ ਖਾਸ ਕਰਕੇ ਕੋਈ ਜਦੋਂ ਵੱਡੇ ਆਉਂਦੇ ਆ, ਜਿਨ੍ਹਾਂ ਨੇ ਆਪਣੀਆਂ ਨੌਕਰੀਆਂ ਛੱਡ ਕੇ ਕਈ ਵੇਲੇ ਆ ਜਾਂਦੇ, ਉਹਨਾਂ ਨੂੰ ਤਾਂ ਇੱਥੇ ਆ ਕੇ ਬਹੁਤ ਫਿਰ ਪਹਿਲਾਂ ਪਹਿਲਾਂ ਧੱਕਾ ਲੱਗਦਾ। ਫਿਰ ਪਿਆਨੋ ਪਿਆਨੋ ਮਤਲਬ ਹੌਲੀ ਹੌਲੀ, ਹੌਲੀ ਹੌਲੀ ਬੰਦਾ ਅਡੈਪਟ ਕਰਨਾ ਸ਼ੁਰੂ ਹੋ ਜਾਂਦਾ, ਹੌਲੀ ਹੌਲੀ ਫਿਰ ਬੰਦਾ ਬੋਲਣਾ ਸ਼ੁਰੂ ਹੋ ਜਾਂਦਾ। ਬਟ ਪਹਿਲਾਂ ਪਹਿਲਾਂ ਬਹੁਤ ਮੁਸ਼ਕਿਲ ਆਉਂਦੀ ਆ, ਜਦੋਂ ਕੁਛ ਨਹੀਂ ਸਮਝ ਲੱਗਦਾ ਹੁੰਦਾ ਤੇ ਉਦੋਂ ਤਾਂ ਕੁਛ ਨਹੀਂ ਸਮਝ ਲੱਗਦਾ। ਸਾਰੇ ਏਦਾਂ ਹੀ ਏਦਾਂ ਦੇਖਦੇ ਹੁੰਦੇ ਆਲਾ ਦੁਆਲਾ ਵੀ ਇਹ ਕੀ ਬੋਲਦੇ ਪਏ ਆ, ਇਹ ਸਾਨੂੰ ਕੀ ਕਹਿ ਦਿੱਤਾ। ਮੈਨੂੰ ਵੀ ਬਹੁਤ ਔਖਾ ਲੱਗਾ ਸੀ। ਮੈਂ ਤਾਂ ਆਪਣੀ ਫੈਮਿਲੀ ਨੂੰ ਕਹਿ ਦਿੱਤਾ ਸੀ ਵੀ ਮੈਨੂੰ ਨਹੀਂ ਆਉਣੀ ਬੋਲੀ, ਬਹੁਤ ਔਖਾ ਆ ਤੇ ਇਹ ਕਿੱਦਾਂ ਸਿੱਖਣੀ ਆ। ਜਦੋਂ ਬੋਲਦੇ ਸੀ ਕਿਸੇ ਨੂੰ ਬੋਲਦਿਆਂ ਨੂੰ, ਸਾਨੂੰ ਕਹਿੰਦੇ ਸੀ ਵੀ ਟੀਵੀ ਦੇਖਿਆ ਕਰੋ, ਤੇ ਜਦੋਂ ਅਸੀਂ ਟੀਵੀ ਦੇਖਣ ਲੱਗਦੇ ਸੀ ਇਟਾਲੀਅਨ, ਸਾਡਾ ਤਾਂ ਸਿਰ ਦੁਖਣ ਲੱਗ ਪੈਂਦਾ ਸੀ। ਬਟ ਫਿਰ ਹੌਲੀ ਹੌਲੀ ਰੱਬ ਨੇ ਮਿਹਰ ਕੀਤੀ ਤੇ ਆ ਗਈ ਬੋਲੀ। ਤੇ ਇੱਦਾਂ ਹੈ ਹੌਲੀ ਹੌਲੀ। ਜੇ ਤੁਸੀਂ ਇੰਡੀਆ ਤੋਂ ਆ ਰਹੇ ਹੋ ਤਾਂ ਪਹਿਲਾਂ ਪਹਿਲਾਂ ਆ ਕੇ ਦਿਲ ਥੋੜ੍ਹਾ ਨਾ ਕਰੋ, ਹੌਸਲੇ ਨਾਲ ਆਓ, ਉੱਧਰੋਂ ਆਪਣਾ ਪ੍ਰਿਪੇਅਰ ਹੋ ਕੇ ਆਓ ਬਈ ਬਾਹਰ ਜਾ ਕੇ ਔਖਾ ਹੋਣਾ ਆ।
ਕਿਉਂਕਿ ਇੱਥੋਂ ਆਪਾਂ ਜ਼ੀਰੋ ਤੋਂ ਸਟਾਰਟ ਹੋ ਜਾਂਦੇ ਹਾਂ।
ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਹਿਲਾਂ ਪਹਿਲਾਂ ਆ ਕੇ।
ਹਾਂਜੀ।
ਕੰਮ ਵੀ ਲੱਭਣ 'ਚ ਮੁਸ਼ਕਲ ਆਉਂਦੀ, ਉੱਪਰ ਜੀ ਬੋਲੀ ਨਹੀਂ ਆਉਂਦੀ ਹੁੰਦੀ, ਉੱਤੇ ਜੀ ਕੋਲ ਲਾਇਸੈਂਸ ਨਹੀਂ ਹੁੰਦਾ, ਬਹੁਤ ਜ਼ਿਆਦਾ ਔਖਾ।
ਇੱਕ ਲਾਇਸੈਂਸ ਦਾ ਵੀ ਬਹੁਤ ਵੱਡਾ ਇੱਥੇ ਔਖਾ ਹੋ ਜਾਂਦਾ ਪਹਿਲਾਂ ਪਹਿਲਾਂ ਆ ਕੇ। ਇੱਥੇ ਕਿਹੜਾ ਆਪਣੇ ਇੰਡੀਆ ਵਾਂਗੂ ਟੈਕਸੀ ਆ ਜਾਂ ਰਿਕਸ਼ਾ ਆ ਜਾਂ ਹੋਰ ਛੋਟੇ ਸਾਧਨ, ਇੱਥੇ ਬੱਸਾਂ ਆ। ਵੈਸੇ ਬੱਸ ਦੀ ਵੀ ਬਹੁਤ ਸਹੂਲਤ ਆ ਉਹਦੀ ਆਪਾਂ।
ਪਹਿਲੀ ਗੱਡੀ ਤੇ ਸਾਈਕਲ ਹੁੰਦਾ, ਪਹਿਲੀ ਗੱਡੀ ਤੇ ਸਾਈਕਲ ਹੁੰਦਾ।
ਪਹਿਲੀ ਗੱਡੀ ਤੇ ਸਾਰਿਆਂ ਦਾ ਸਾਈਕਲ ਹੀ ਹੁੰਦਾ, ਇੱਦਾਂ ਹੀ ਸੀ, ਆਪਣਾ ਵੀ ਇੱਦਾਂ ਹੀ ਸੀ। ਤੇ ਚਲੋ ਹੌਲੀ ਹੌਲੀ, ਤੇ ਤੁਸੀਂ ਪਹਿਲਾਂ ਪਹਿਲਾਂ ਆ ਕੇ ਦਿਲ ਨਾ ਥੋੜ੍ਹਾ ਕਰੋ, ਹੌਸਲੇ ਜਿਹੇ ਨਾਲ ਆਓ ਵੀ ਇੱਧਰੋਂ ਆਪਣਾ ਮਨ ਬਣਾ ਕੇ ਆਓ। ਤੇ ਪਹਿਲਾਂ ਮੈਂ ਤੁਹਾਨੂੰ ਇਹ ਵੀ ਇੱਕ ਸੁਜੈਸ਼ਨ ਦੇਣਾ ਚਾਹੂੰਗੀ ਵੀ ਜੇ ਤੁਸੀਂ ਆਉਣਾ ਇਟਲੀ ਖਾਸ ਕਰਕੇ, ਜਿੱਦਾਂ ਹੁਣ ਆਪਾਂ ਕੈਨੇਡਾ ਜਾਂ ਹੋਰ ਕੰਟਰੀਆਂ 'ਚ ਚੱਲ ਜਾਈਏ, ਉੱਥੇ ਤਾਂ ਆਪਾਂ ਇੰਗਲਿਸ਼ ਨਾਲ ਕਰ ਲੈਂਦੇ ਹਾਂ ਸਟਾਰਟਿੰਗ, ਇੰਗਲਿਸ਼ ਵਧੀਆ ਉੱਥੇ ਚੱਲਦੀ ਹੈ ਤੇ ਆਪਣਾ ਕੰਮ ਸਰਦਾ। ਬਟ ਇਟਲੀ ਜਾਂ ਯੂਰਪ ਕੰਟਰੀਆਂ 'ਚ ਆ ਕੇ ਖਾਸ ਕਰ, ਜਿੱਦਾਂ ਹੁਣ ਮੈਂ ਤਾਂ ਇਟਲੀ 'ਚ ਰਹਿੰਦੀ, ਮੈਂ ਤੁਹਾਨੂੰ ਇਹੀ ਦੱਸ ਸਕੂੰਗੀ ਵੀ ਇਟਲੀ ਦੇ ਵਿੱਚ ਆ ਕੇ ਪਹਿਲਾਂ ਪਹਿਲਾਂ ਬਹੁਤ ਔਖਾ ਲੱਗਦਾ, ਆਪਾਂ ਜ਼ੀਰੋ ਹੋ ਜਾਂਦੇ ਹਾਂ, ਕੁਛ ਨਹੀਂ ਸਮਝ ਲੱਗਦਾ ਹੁੰਦਾ ਬਈ ਕੀ ਕਰੀਏ ਤੇ ਕੀ ਕਹਿਣਾ ਆ, ਬਟ ਹੌਲੀ ਹੌਲੀ ਹੋ ਜਾਂਦਾ ਆਪਣਾ ਕੰਮ। ਸੋ ਆਪਾਂ then ਜਦੋਂ ਤੁਸੀਂ ਪਹਿਲਾਂ ਪਹਿਲਾਂ ਆਏ ਇਟਲੀ ਦੇ ਵਿੱਚ, ਤੁਸੀਂ ਆਪਣਾ ਪਹਿਲਾਂ ਪਹਿਲਾਂ ਤਾਂ ਜੀਅ ਨਹੀਂ ਲੱਗਣਾ ਤੁਹਾਡਾ, ਖਾਣ ਪੀਣਾ ਥੋੜ੍ਹਾ ਅਜੀਬ ਲੱਗਣਾ, ਬਟ ਤੁਸੀਂ ਆਪਣਾ ਹੌਸਲਾ ਨਹੀਂ ਹਾਰਨਾ। ਤੇ ਪਹਿਲਾਂ ਪਹਿਲਾਂ ਲੱਗਣਾ ਵੀ ਤੁਹਾਨੂੰ ਕੀ ਬੋਲੀ ਜਾਂਦੇ ਆ, ਆਉਣਾ ਨਹੀਂ, ਮੈਨੂੰ ਵੀ ਬਹੁਤ ਔਖਾ ਹੋਇਆ ਸੀ। ਇੱਧਰ ਮੰਮਾ ਕੀ ਕਹਿਣਾ
ਜਾਂ ਤੁਸੀਂ ਚਾਵਲ ਖਾ ਲਓ, ਨਿਊਡਲ ਖਾ ਲਓ, ਅਸੀਂ ਤਾਂ ਉਹਨਾਂ ਨੂੰ ਖਾ ਖਾ ਕੇ ਟਾਈਮ ਪਾਸ ਕੀਤਾ। ਆਟਾ ਤਾਂ ਬਹੁਤ ਇੱਥੇ ਦਾ ਉਹ ਹੁੰਦਾ ਜਿੱਦਾਂ ਪਲਾਸਟਿਕ ਨਹੀਂ ਹੁੰਦੀ।
ਤੇ ਪਹਿਲਾਂ ਪਹਿਲਾਂ ਤੁਹਾਨੂੰ ਲੱਗੂਗਾ ਔਖਾ, ਬਟ ਹੌਲੀ ਹੌਲੀ ਬੋਲੀ ਆਉਣੀ ਸ਼ੁਰੂ ਹੋ ਜਾਂਦੀ ਆ। ਤੇ ਬਾਕੀ ਆਪਣੇ ਜਿਹੜੇ ਇਟਾਲੀਅਨ ਆ, ਉਹ ਵੀ ਆਪਣੀ ਬਹੁਤ ਹੈਲਪ ਕਰਦੇ ਆ। ਇਹਨਾਂ ਦੀ ਆਪਾਂ ਇੱਥੇ ਸਿਫਤ ਕਰਾਂਗੇ ਵੀ ਇਟਾਲੀਅਨ ਜੇ ਤੁਸੀਂ ਉਹ ਕਹੂੰਗੇ ਵੀ ਤੁਸੀਂ ਬੋਲੋ ਵੀ ਡਰੋ ਨਾ, ਜੇ ਸਾਡੇ ਗਲਤ ਹੁੰਦਾ ਤੁਸੀਂ ਗਲਤ ਹੀ ਬੋਲੋ। ਇੱਥੇ ਇੱਦਾਂ ਸਾਡੀ ਬਹੁਤ ਹੈਲਪ ਕਰਦੇ, ਇਹ ਬਹੁਤ ਇਹਨਾਂ ਦੀ ਸਿਫਤ ਵਾਲੀ ਗੱਲ ਹੈ ਨਾ ਮੰਮਾ?
ਕੱਲਾ ਕੱਲਾ ਸ਼ਬਦ ਸਿਖਾਇਆ ਇਹਨਾਂ ਨੂੰ, ਜਿੱਦਾਂ ਪਹਿਲੀ ਦੂਜੀ ਸਿਖਾਉਂਦੇ
ਕਿਹਨਾਂ ਨੂੰ?
ਨਿਆਣਿਆਂ ਨੂੰ।
ਨਿਆਣਿਆਂ ਨੂੰ, ਮੈਨੂੰ ਜਾਣ ਕੇ ਮੈਨੂੰ ਤੇ ਮੇਰੇ ਭਰਾ ਨੂੰ। ਤੇ ਇਹੀ ਆ ਸਲਾਹ ਵੀ ਜੇ ਤੁਸੀਂ ਆਏ ਆ ਇਟਲੀ ਦੇ ਵਿੱਚ ਤਾਂ ਹੌਲੀ ਹੌਲੀ ਬੋਲਣਾ ਸ਼ੁਰੂ ਕਰ ਦਿਓ। ਬਾਕੀ ਬੇਸਿਕ ਜਿੱਦਾਂ ਆਪਾਂ ਏਅਰਪੋਰਟ ਤੇ, ਜਿੱਦਾਂ ਹੁਣ ਜਿਹੜਾ ਤਾਂ ਪਹਿਲਾਂ ਆਇਆ, ਉਹਦੀ ਇੱਧਰ ਕੋਈ ਫੈਮਿਲੀ ਆ, ਰਿਸ਼ਤੇਦਾਰ ਆ, ਉਹ ਤਾਂ ਲੈਣ ਚੱਲ ਜੂਗੇ ਏਅਰਪੋਰਟ ਤੇ ਜਿੱਦਾਂ, ਫਿਰ ਉਹਨਾਂ ਕੋਲ ਰਹਿ ਲੂੰਗੇ ਹੌਲੀ ਹੌਲੀ, ਥੋੜ੍ਹਾ ਆਪਣਾ ਸਹਾਰਾ ਹੋ ਜਾਂਦਾ ਆਪਣੇ ਦਾ, ਹਨਾ। ਬਟ ਜਿਹਨੇ ਇਕੱਲੇ ਨੇ ਆਉਣਾ, ਜਿੱਦਾਂ ਸਟੂਡੈਂਟ ਜਾਂ ਹੋਰ ਕੋਈ ਸਟੂਡੈਂਟ, ਜਿੱਦਾਂ ਯੂਨੀਵਰਸਿਟੀ ਆ, ਉੱਥੇ ਤਾਂ ਇੰਗਲਿਸ਼ ਚੱਲਦੀ ਆ, ਬਾਕੀ ਉਹ ਸ਼ਹਿਰਾਂ 'ਚ ਆਉਂਗੇ ਉੱਥੇ ਵੀ ਇੰਗਲਿਸ਼ ਹੁੰਦੀ ਆ। ਬਟ ਜੇ ਤੁਸੀਂ ਆਉਂਗੇ ਪਿੰਡਾਂ ਵਾਲੇ ਏਰੀਆ 'ਚ, ਥੋੜ੍ਹੇ ਏਰੀਏ ਜਿਹੜੇ ਜਿੱਦਾਂ ਛੋਟੇ ਸ਼ਹਿਰ ਹੋ ਗਏ ਜਾਂ ਇੱਦਾਂ ਮਿਲਾਨ ਵਗੈਰਾ, ਉੱਥੇ ਇੰਗਲਿਸ਼ ਬਹੁਤ ਵਧੀਆ ਚੱਲ ਰਹੀ ਆ। ਹੁਣ 5-6 ਸਾਲਾਂ 'ਚ ਬਹੁਤ ਕੁਛ ਬਦਲਿਆ ਆ।
ਤੇ ਲੋਕੀ ਹੋਰ ਜਾਗਰੂਕ ਹੋ ਰਹੇ ਇੰਗਲਿਸ਼ ਵੱਲ ਨੂੰ। ਬਟ ਜੇ ਆਪਾਂ ਥੋੜ੍ਹੀ ਪਿੱਛੇ ਟਾਈਮ ਦੀ ਗੱਲ ਕਰੀਏ ਤਾਂ ਬਹੁਤ ਔਖਾ ਸੀ, ਕਿਸੇ ਨੂੰ ਨਹੀਂ ਇੰਗਲਿਸ਼ ਆਉਂਦੀ ਹੁੰਦੀ ਸੀ। ਤੇ ਜੇ ਸਕੂਲੇ ਵੀ ਇੱਦਾਂ ਬਹੁਤ ਔਖਾ ਹੁੰਦਾ ਸੀਗਾ। ਮੈਂ ਗੂਗਲ ਟਰਾਂਸਲੇਟ ਨਾਲ ਸਾਨੂੰ ਬੋਲੀ ਸਿਖਾਈ ਜਾਂਦੀ ਸੀ। ਜਦੋਂ ਸਾਡੇ ਟੀਚਰ ਬੋਲਦੇ ਸੀ, ਫਿਰ ਉਹ ਸਾਨੂੰ ਗੂਗਲ ਟਰਾਂਸਲੇਟ ਤੇ ਲਿਖ ਦਿੰਦੇ ਸੀ ਵੀ ਅਸੀਂ ਆਹ ਕਹਿਣਾ ਹੈ। ਸੋ ਇੱਦਾਂ ਦਾ ਅਸੀਂ ਐਕਸਪੀਰੀਅੰਸ ਕੀਤਾ ਹੈ। ਉਹ ਦੇਖੋ ਮੰਮਾ ਪਿੱਛੇ ਖੜ੍ਹੇ ਨੇ। ਸੋ ਇਹ ਐਕਸਪੀਰੀਅੰਸ ਸਕੂਲ ਵਾਲਾ, ਜੇ ਤੁਸੀਂ ਚਾਹੋਗੇ ਤਾਂ ਆਪਾਂ ਕੋਈ ਨਹੀਂ ਵੱਖਰੀ ਵੀਡੀਓ ਬਣਾ ਦੇਵਾਂਗੇ। ਇਹ ਹੈ ਜੀ ਸਭ ਤੋਂ ਵੱਡੀ ਮੁਸ਼ਕਿਲ ਆਉਂਦੀ ਬੋਲੀ ਦੀ, ਦੂਸਰੀ ਹੋ ਜਾਂਦੀ ਲਾਇਸੈਂਸ, ਕਿਉਂਕਿ ਆਉਣਾ ਜਾਣਾ ਬਹੁਤ ਔਖਾ ਹੁੰਦਾ ਹੈ। ਤੇ ਬੋਲੀ ਦਾ ਆਪਾਂ ਸਟਾਰਟਿੰਗ 'ਚ ਆ ਕੇ ਤਾਂ ਆਪਾਂ ਨੂੰ ਲੱਗਣਾ ਔਖਾ ਆ, ਬਟ ਤੁਸੀਂ ਟੈਨਸ਼ਨ ਨਹੀਂ ਲੈਣੀ, ਹੌਲੀ ਹੌਲੀ। ਤੇ ਫਿਰ ਸੋ ਮੈਂ ਤੁਹਾਨੂੰ ਇਹੀ ਸੁਜੈਸ਼ਨ ਕਰੂੰਗੀ, ਜੇ ਤੁਸੀਂ ਇਟਲੀ ਦਾ ਆਉਣ ਬਾਰੇ ਸੋਚ ਰਹੇ ਆ ਤਾਂ ਤੁਸੀਂ ਇੰਡੀਆ 'ਚੋਂ ਸ਼ੁਰੂ ਹੋ ਜਾਓ, ਥੋੜ੍ਹਾ ਚਿਰ ਵੀ ਬੇਸਿਕ ਜਿਹੀ ਸਿੱਖ ਕੇ ਆ ਜਾਓ, ਜਿਹਦੇ ਨਾਲ ਕਿ ਤੁਹਾਨੂੰ ਇੱਥੇ ਆ ਕੇ ਪਹਿਲਾਂ ਹੀ ਇੱਕ ਤਾਂ ਆਪਾਂ ਮੁਸ਼ਕਿਲ ਆਉਣੇ, ਆਪਣੇ ਘਰ ਛੱਡ ਕੇ ਆਉਂਦੇ, ਜੇ ਬੋਲੀ ਉੱਪਰ 'ਚ ਨਹੀਂ ਆਉਂਦੀ ਆਪਾਂ ਨਾਲ ਹੋਰ ਮਨ ਆਪਣਾ ਖਰਾਬ ਹੁੰਦਾ ਨਾ। ਸੋ ਮੈਂ ਤਾਂ ਤੁਹਾਨੂੰ ਇਹੀ ਸੁਜੈਸ਼ਨ ਕਰੂੰਗੀ ਬਈ ਹੁਣ ਜੇ ਮੇਰੇ ਕੋਲ ਸ਼ਬਦ ਉੱਪਰ ਥੱਲੇ ਹੁੰਦੇ, ਤੁਸੀਂ ਮੈਨੂੰ ਕਰੋ ਮਾਫ, ਕਿਉਂਕਿ ਠੰਡ 'ਚ ਮੇਰਾ। ਸੋ ਐਨੀਵੇ, ਮੈਂ ਤੁਹਾਨੂੰ ਇਹ ਸੁਜੈਸਟ ਕਰੂੰਗੀ ਵੀ ਅੱਜ ਕੱਲ੍ਹ ਤਾਂ ਇੰਟਰਨੈਟ ਤੇ ਸਾਰੇ ਲੈਂਗੁਏਜ ਆਪਾਂ ਸਿੱਖ ਸਕਦੇ ਹਾਂ, ਬਹੁਤ ਸਹੂਲਤਾਂ ਆ। ਸੋ ਉਹ ਤੁਸੀਂ, ਮੈਂ ਰੁਕ ਜਾਓ, ਮੇਰੀ ਮੰਮਾ ਕੁਛ ਕਹਿੰਦੇ ਸੀ। ਸੋ ਮੈਂ ਤੁਹਾਨੂੰ ਇਹ ਸੁਜੈਸ਼ਨ ਦੇ ਰਹੀ ਸੀ ਵੀ ਇੰਟਰਨੈਟ ਆਪਾਂ ਨੂੰ ਬਹੁਤ ਫਾਇਦਾ ਹੈ ਇੰਟਰਨੈਟ ਦਾ। ਉੱਥੇ ਤੁਸੀਂ ਲੈਂਗੁਏਜ ਥੋੜ੍ਹੀ ਸਿੱਖ ਕੇ ਆਓ, ਜਿੱਦਾਂ ciao, come stai, basic ਸਿੱਖ ਆਓ, ਜਿਹਦੇ ਨਾਲ ਕਿ ਤੁਸੀਂ ਕਿਸੇ ਨਾਲ ਇੱਦਾਂ ਮੂੰਹ ਵੱਲ ਨਾ ਦੇਖੋ ਤੇ ਥੋੜ੍ਹਾ ਆਪਾਂ ਕਰ ਸਕੀਏ, ਹੈ ਨਾ, ਤੇ ਬਾਅਦ ਚ ਮੂਹਰੇ ਇਟਾਲੀਅਨ ਵੀ ਬਹੁਤ ਹੈਲਪ ਕਰਦੇ ਤੁਹਾਡੀ। ਸੋ ਇਹ ਆ, ਤੇ ਬਾਕੀ ਸਾਰਾ ਹੌਲੀ ਹੌਲੀ ਹੋਈ ਜਾਂਦਾ ਹੈ। ਜੇ ਤੁਸੀਂ ਆਉਣਾ ਚਾਹੁੰਦੇ ਆ, ਉੱਦਾਂ ਬੈਸਟ ਆ ਇੰਗਲਿਸ਼ ਕੰਟਰੀਆਂ 'ਚ ਬੰਦਾ ਚੱਲ ਜਾਵੇ। ਤੁਸੀਂ ਕੁਝ ਕਹਿਣਾ ਚਾਹੋਗੇ ਇੱਦਾਂ?
ਪਹਿਲਾਂ ਚਾਓ ਹੀ ਨਹੀਂ ਬਾਹਰ ਆਉਂਦੀ, ਚਾਓ ਸ਼ਬਦ।
ਮੰਮਾ ਕਹਿੰਦੇ ਪਹਿਲਾਂ ਪਹਿਲਾਂ ਤਾਂ ਚਾਓ ਹੀ ਨਹੀਂ ਬਾਹਰ ਆਉਂਦੀ।
ਅਗਲਾ ਚਾਓ ਕਹਿੰਦਾ ਸਾਡੇ ਅੰਦਰ ਹੀ ਚਾਓ ਰਹਿ ਜਾਂਦੀ।
ਪਹਿਲਾਂ ਪਹਿਲਾਂ ਬਹੁਤ ਹੀ ਮੁਸ਼ਕਿਲ ਹੁੰਦਾ, ਦਿਲ ਨਹੀਂ ਲੱਗਦਾ ਹੁੰਦਾ, ਉੱਪਰ 'ਚ ਬੋਲੀ ਦਾ ਕੁਛ ਸਮਝ ਨਹੀਂ ਲੱਗਦਾ ਹੁੰਦਾ, ਬਹੁਤ ਹੀ ਮੁਸ਼ਕਿਲ ਹੁੰਦਾ ਹੈ। ਸੋ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹਨੂੰ ਕੀ ਕਹਿੰਦੇ ਆ?
ਪਾਣੀ।
ਨਹੀਂ, ਇਹਨੂੰ ਆਪਣੇ ਪੰਜਾਬੀ 'ਚ ਕੁਛ ਕਹਿੰਦੇ।
ਨਹਿਰ।
ਲਓ ਜੀ, ਆਹ ਦੇਖੋ ਕਿੰਨਾ ਸੋਹਣਾ ਪਾਣੀ, ਹਵਾ ਦੇਖੋ ਜੀ।
ਸਾਫ਼ ਹੋਇਆ ਕਿਤੇ। ਇਹ ਬਣਾ ਤਾ ਵੱਡਾ ਜੀ ਤੂੰ, ਅੱਗੇ ਤੇ ਤਾਂ ਨਹੀਂ ਸੀ।
ਇਹ ਆ ਜੀ ਇਟਲੀ, ਇਟਲੀ ਦਾ।
ਅੱਗੇ ਨਹੀਂ ਏਦਾਂ ਹੈਗਾ ਸੀ ਖਾਲਾ।
ਪਤਾ ਨਹੀਂ ਇਹਨੂੰ ਕੀ ਕਹਿੰਦੇ ਪੰਜਾਬੀ 'ਚ।
ਖਾਲਾ ਆ, ਖਾਲਾ ਹੀ ਹੁੰਦਾ ਖੇਤਾਂ 'ਚ। ਖਾਲਾ ਹੀ ਕਹਿ ਲਓ, ਨਹਿਰ ਕਹਿ ਲਓ, ਛੋਟੀ ਨਹਿਰ ਕਹਿ ਲਓ। ਖਾਲਾ ਆ ਉਸ।
ਮੈਂ ਤੁਹਾਨੂੰ ਇਹੀ, consigliare ਦਾ ਹੁੰਦਾ ਮਤਲਬ ਵੀ ਸੁਜੈਸ਼ਨ, ਮੈਂ ਤੁਹਾਨੂੰ ਇਹੀ ਸੁਜੈਸਟ ਕਰੂੰਗੀ ਵੀ ਜਦੋਂ ਤੁਸੀਂ ਇਟਲੀ ਨੂੰ ਆਉਣ ਦਾ ਡਿਸੀਜਨ ਲੈ ਲਿਆ ਆ, ਤੇ ਪਹਿਲਾਂ ਤਾਂ ਤੁਸੀਂ ਉੱਧਰੋਂ ਥੋੜ੍ਹਾ ਸਿੱਖ ਕੇ ਆ ਜਾਓ ਬੋਲੀ, ਬੇਸਿਕ ਸਿੱਖਿਆ ਵਰਡ, ਹੈ ਨਾ, ਇੰਨਾ ਯੂਮ ਵੀ ਨਹੀਂ।
ਤੇ ਬੇਸਿਕ ਸਿੱਖ ਆਓ। ਬਾਕੀ ਇੱਧਰ ਤੁਸੀਂ ਆਪਣੇ ਮਾਈਂਡ ਨੂੰ ਪ੍ਰਿਪੇਅਰ ਕਰਕੇ ਲਿਆਓ ਵੀ ਉੱਧਰ ਜਾ ਕੇ ਮੈਨੂੰ ਔਖਾ ਥੋੜ੍ਹਾ ਹੋਣਾ ਆ, ਕਿਉਂਕਿ ਬੋਲੀ ਓਬਵੀਅਸਲੀ ਨਵੀਂ ਆ ਤੇ ਯਕਦਮ ਤਾਂ ਕਿਸੇ ਨੂੰ ਵੀ ਨਹੀਂ ਆ ਜਾਂਦੀ। ਸਾਲ ਕੁ ਤਾਂ ਪਹਿਲਾਂ ਲੱਗਦਾ ਹੀ ਆ। ਜੇ ਤੁਸੀਂ ਜ਼ਿਆਦਾ ਮਿਹਨਤ ਕਰ ਲਓਗੇ, ਥੋੜ੍ਹਾ ਟਾਈਮ ਆਪਣੇ ਆਪਣੇ ਤੇ
ਸਾਨੂੰ ਤਾਂ 5-7 ਸਾਲ ਹੋ ਗਏ, ਮੈਨੂੰ ਹਾਲੇ ਵੀ ਨਹੀਂ ਆਈ।
ਆਪਣੇ ਆਪ ਤੇ ਡਿਪੈਂਡ ਕਰਦਾ ਹੈ ਬਾਕੀ, ਬਟ ਸਾਲ ਕੁ ਤਾਂ ਲੱਗਦਾ ਹੈ। ਸਾਲ ਤੋਂ ਜੇ ਕਿਸੇ ਨੂੰ ਉੱਪਰ ਲੱਗਦਾ, ਉਹ ਆਪਣੇ ਉਹਦੇ ਤੇ ਡਿਪੈਂਡ ਕਰਦਾ ਹੈ। ਬਟ ਸਾਲ ਕੁ ਤੋਂ ਬਾਅਦ ਤੁਹਾਨੂੰ ਸਾਰਾ ਕੁਛ ਸਹੀ ਲੱਗਣ ਲੱਗ ਪੈਂਦਾ ਹੈ। ਸੋ ਪਹਿਲਾਂ ਪਹਿਲਾਂ ਔਖਾ ਹੋਣਾ ਹੈ, ਸ਼ੁਰੂਆਤੀ ਟਾਈਮ ਔਖਾ ਹੋਣਾ ਹੈ, ਜ਼ੀਰੋ ਹੀ ਬੰਦਾ ਹੋ ਜਾਂਦਾ ਇੱਥੇ ਆ ਕੇ, ਬਟ ਹੌਲੀ ਹੌਲੀ ਸਹੀ ਹੋ ਜਾਣਾ ਆ। ਤੇ ਮੈਂ ਤੁਹਾਨੂੰ ਇਹੀ ਸੁਜੈਸਟ ਕਰੂੰਗੀ, ਆਪਣੇ ਦਿਮਾਗ ਨੂੰ ਪ੍ਰਿਪੇਅਰ ਕਰਕੇ ਆਓ ਬਈ ਇੱਥੇ ਆ ਕੇ ਤੁਹਾਨੂੰ ਸ਼ੌਕ ਨਾ ਲੱਗੇ, ਜਿੱਦਾਂ ਕਿ ਮੈਨੂੰ ਲੱਗਾ ਸੀ ਸ਼ੌਕ। ਇਸ ਕਰਕੇ ਮੈਂ ਚਾਹੁੰਦੀ ਹੋਰਾਂ ਨੂੰ ਨਾ ਲੱਗੇ, ਕਿਉਂਕਿ ਇੱਕ ਮੇਰੀ ਉਮਰ ਛੋਟੀ ਸੀ, ਉੱਪਰ ਦੀ ਚਾਅ ਸੀ ਵੀ ਬਾਹਰ ਆਉਣਾ ਆਪਾਂ ਸਾਰਿਆਂ ਨੂੰ ਹੁੰਦਾ ਹੀ ਆ। ਤੇ ਉਦੋਂ ਇਹ ਸੋਚਿਆ ਨਹੀਂ ਵੀ ਉੱਥੇ ਨਵੀਂ ਬੋਲੀ ਆ, ਨਵੇਂ ਲੋਕ ਆ, ਨਿਊ ਸਕੂਲ ਆ, ਸਭ ਕੁਛ ਨਿਊ ਹੋਣਾ ਆ, ਇਹਦੇ ਬਾਰੇ ਇੰਨਾ ਅਸੀਂ ਧਿਆਨ ਨਹੀਂ ਦਿੱਤਾ। ਬਟ ਉੱਦਾਂ ਹੁਣ ਤੁਸੀਂ ਜੇ ਪਤਾ ਨਹੀਂ ਹੁਣ ਤੁਸੀਂ ਸਟੂਡੈਂਟ ਆਉਂਗੇ ਜਾਂ ਕੋਈ ਵੀ ਆਉਂਗੇ, ਮੇਰਾ ਤਾਂ ਇਹੀ ਸੁਜੈਸ਼ਨ ਆ ਵੀ ਆਪਣਾ ਮਾਈਂਡ ਜਿਹੜਾ ਉਹ ਪ੍ਰਿਪੇਅਰ ਕਰਕੇ ਆਓ ਵੀ ਪਹਿਲਾਂ ਪਹਿਲਾਂ ਸ਼ੁਰੂਆਤੀ ਦੌਰ ਜਿਹੜਾ ਉਹ ਔਖਾ ਹੋਣਾ ਹੈ। ਬਾਕੀ ਬਸ ਜੀ, ਬਾਕੀ ਵਧੀਆ ਇੱਥੇ ਇਟਾਲੀਅਨ ਬਹੁਤ ਚੰਗੇ ਆ। ਮੇਰਾ ਐਕਸਪੀਰੀਅੰਸ ਹਾਲੇ ਤੱਕ ਇਹੀ ਰਿਹਾ, ਟੱਚ ਵੁੱਡ ਇਹੀ ਰਵੇ। ਹਾਲੇ ਤੱਕ ਇਟਾਲੀਅਨ ਜਿਹੜੇ ਮਿਲੇ ਆ, ਚੰਗੇ ਮਿਲੇ ਆ, ਬਹੁਤ ਹੈਲਪਿੰਗ ਆ। ਬੋਲੀ ਜਿਹੜੀ ਆਪਾਂ ਸ਼ਬਦ ਵਰਬ ਯੂਜੂਅਲੀ ਆਪਾਂ ਗਲਤ ਕਰ ਦਿੰਦੇ ਆ, ਉਹ ਦੱਸ ਦਿੰਦੇ ਹੁੰਦੇ ਵੀ ਤੁਸੀਂ ਇੱਦਾਂ ਕਰੋ, ਆਹ ਕਰੋ, ਇੱਦਾਂ ਬੋਲੋ। ਬਹੁਤ ਚੰਗੇ ਆ। ਸੋ ਇਹ ਆ ਜੀ ਇਟਲੀ। ਸਭ ਤੋਂ ਪਹਿਲਾਂ ਇਟਲੀ ਚ ਆ ਕੇ ਬੋਲੀ ਦੀ ਹੀ ਆਉਂਦੀ ਆਪਾਂ ਨੂੰ ਮੁਸ਼ਕਿਲ, ਬਟ ਉਹ ਵੀ ਹੌਲੀ ਹੌਲੀ ਹੋ ਜਾਂਦੀ ਦੂਰ। ਦੂਸਰਾ ਹੋ ਜਾਂਦਾ ਲਾਇਸੈਂਸ। ਲਾਇਸੈਂਸ ਵੀ ਬਹੁਤ ਵੱਡੀ ਇੱਥੇ ਉਹ ਜ਼ਰੂਰਤ ਹੀ ਆ ਇੱਥੇ ਤਾਂ ਲਾਇਸੈਂਸ। ਆਪਣੇ ਇੱਥੇ ਹੁੰਦਾ ਨਹੀਂ ਰਿਕਸ਼ਾ, ਆਟੋ। ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੇ ਚੁੱਪ ਹੀ ਰਹੀਦਾ ਸੀ ਜ਼ਿਆਦਾ ਤਾਂ ਬੁਲਾਇਆ ਹੀ ਨਹੀਂ। ਮੈਂ ਤਾਂ ਬਹੁਤ ਚਿਰ ਨਹੀਂ ਬੁਲਾਇਆ, ਹੁਣ ਮੈਂ ਲੈਣ ਲੱਗੀ ਨਾਂ ਕਿਸੇ ਕਿਸੇ ਦੇ ਉਹ ਵੀ, ਪਰ ਉਹਦੇ ਕਰਕੇ ਹੀ ਪ੍ਰੋਬਲਮ ਆਉਂਦੀ ਵੀ ਆਪਾਂ ਬੋਲੀ ਨਹੀਂ ਸਿੱਖ ਪਾਉਂਦੇ। ਪਹਿਲਾਂ ਪਹਿਲਾਂ ਜਦੋਂ ਆਪਾਂ ਬਾਹਰ ਹੀ ਨਹੀਂ ਜਾਂਦੇ, ਕਿਸੇ ਨੂੰ ਬੁਲਾਉਂਦੇ ਨਹੀਂ, ਅੰਦਰ ਹੀ ਰਹਿਣਾ, ਅੰਦਰ ਹੀ ਪੰਜਾਬੀ ਨਾਟਕ ਦੇਖਣੇ, ਸਾਰਾ ਟੀਵੀ ਪੰਜਾਬੀ ਪੰਜਾਬੀ। ਫਿਰ ਘਰ ਜੇ ਬੋਲਣ ਵੀ ਬੱਚੇ ਵੀ, ਫਿਰ ਲੱਗਦਾ ਹੁੰਦਾ ਕੀ ਬੋਲੀ ਜਾਂਦੇ ਇਹ, ਤਾਂ ਪੰਜਾਬੀ ਬੋਲੋ। ਮੈਂ ਤਾਂ ਇਹਨਾਂ ਨੂੰ ਬੋਲਣੀ ਨਹੀਂ ਦਿੱਤੀ ਘਰ। ਮੈਂ ਤਾਂ ਕਿਹਾ ਮੇਰੇ ਨਾਲ ਤਾਂ ਪੰਜਾਬੀ 'ਚ ਗੱਲ ਕਰੋ। ਪਰ ਹੁਣ ਜਦੋਂ ਅਸੀਂ ਸਕੂਲਾਂ 'ਚ ਜਾਂਦੇ ਹਾਂ ਜਾਂ ਕਿਤੇ ਵੀ ਸਾਡੀ ਮੀਟਿੰਗ ਹੁੰਦੀ ਆ, ਕਿਤੇ ਵੀ ਕੋਈ ਕੰਮ ਕਾਰ ਹੁੰਦਾ, ਅਗਲੇ ਕਹਿੰਦੇ ਘਰ ਟੀਵੀ ਲਾਓ, ਇਟਾਲੀਅਨ ਦੇਖੋ, ਬੱਚਿਆਂ ਨਾਲ ਬੋਲੋ ਇਟਾਲੀਅਨ। ਫੇਰ ਕਹੀਦਾ ਅਸੀਂ ਕਾਹਤੇ ਨਹੀਂ ਸਿੱਖੀ, ਹੁਣ ਲੱਗਦਾ ਵੀ ਸਿੱਖਣੀ ਚਾਹੀਦੀ ਸੀ, ਪਰ ਫੇਰ ਵੀ ਹੁਣ ਕੋਸ਼ਿਸ਼ ਕਰਾਂਗੇ, ਹੁਣ ਵੀ ਸਿੱਖ ਲਈਏ ਤਾਂ ਕੋਈ ਮਾੜਾ ਨਹੀਂ ਗਾ ਸਿੱਖ।
ਸੋ ਇਹ ਆ ਜੀ ਮੰਮਾ ਦੀ ਫੀਲਿੰਗ ਆ ਇਹ। ਆਪਣਾ ਆਪਣਾ ਸਾਰਿਆਂ ਦਾ ਵਿਊ ਬਣ ਜਾਂਦਾ, ਪੁਆਇੰਟ ਆਫ ਵਿਊ।
ਤੇ ਮੰਮਾ ਨੇ ਤਾਂ ਹੋਰ, ਮੰਮਾ ਨੂੰ ਤਾਂ ਬਹੁਤ ਜ਼ਿਆਦਾ ਸ਼ੌਕ ਲੱਗਾ ਸੀ, ਕਿਉਂਕਿ ਜਦੋਂ ਆਪਾਂ ਕੋਈ ਸਰਕਾਰੀ ਨੌਕਰੀ ਛੱਡ ਕੇ ਆਓ ਤੇ ਇੱਥੇ ਆ ਕੇ ਤੁਸੀਂ ਜ਼ੀਰੋ ਹੋ ਜਾਓ, ਉਹ ਵੀ ਬਹੁਤ ਔਖਾ। ਬਹੁਤ ਲੋਕ ਮੈਂ ਦੇਖਿਆ ਛੱਡ ਕੇ ਆ ਜਾਂਦੇ, ਕਈ ਉੱਧਰ ਪੁਲਿਸ 'ਚ ਕੰਮ ਕਰਦੇ ਸੀ, ਉਹ ਵੀ ਛੱਡ ਕੇ ਆ ਜਾਂਦੇ ਆ, ਫਿਰ ਇੱਧਰ ਆ ਕੇ ਉਹਨਾਂ ਨੂੰ ਲੱਗਦਾ ਵੀ ਅਸੀਂ ਕਾਹਤੋਂ ਛੱਡ ਆਏ। ਸੋ ਜੇ ਤਾਂ ਤੁਹਾਡੀ ਸਰਕਾਰੀ ਨੌਕਰੀ ਆ ਉੱਧਰ ਇੰਡੀਆ ਦੇ ਵਿੱਚ, ਜਿੱਦਾਂ ਜੀ ਤੁਹਾਨੂੰ ਪਸੰਦ ਆ, ਤੁਸੀਂ ਉੱਥੋਂ ਛੁੱਟੀ ਲੈ ਕੇ ਆ ਜਾਓ, ਹਨਾ ਮੰਮਾ?
ਫੇਰ ਨਾ ਛੱਡੋ, ਫੇਰ ਕੋਈ ਕੰਮ ਨਹੀਂ ਇੱਥੇ ਛੱਡ ਕੇ ਆਉਂਦਾ।
ਛੁੱਟੀ ਕਰਕੇ ਇੱਧਰ ਮਹੀਨਾ ਰਹਿ ਜਾਓ, 2 ਮਹੀਨੇ ਰਹਿ ਜਾਓ, ਉਹਦੇ ਨਾਲ ਤੁਹਾਨੂੰ ਕੀ ਹੁੰਦਾ ਵੀ ਪਤਾ ਲੱਗ ਜਾਂਦਾ ਵੀ ਕਿੱਦਾਂ ਆ, ਕੀ ਹਿਸਾਬ ਕਿਤਾਬ ਆ, ਮੈਨੂੰ ਵਧੀਆ ਲੱਗਾ ਜਾਂ ਨਹੀਂ। ਬਾਕੀ ਹਰੇਕ ਦਾ ਆਪਣਾ ਆਪਣਾ ਪੁਆਇੰਟ ਆਫ ਵਿਊ ਹੁੰਦਾ, ਹਰੇਕ ਨੂੰ ਆਪਣਾ ਆਪਣਾ ਲੱਗਣਾ ਆ, ਬਟ ਉੱਦਾਂ ਜ਼ਿਆਦਾਤਰ ਇੱਦਾਂ ਸਹੀ ਰਹਿਣਾ ਮੇਰੇ ਹਿਸਾਬ ਨਾਲ। ਬਾਕੀ ਤਾਂ
ਪਰ ਉੱਥੇ ਸਕੂਟਰੀ, ਗੱਡੀ ਆਪ ਬੰਦਾ ਚਲਾਉਂਦਾ ਹੋਵੇ, ਇੱਧਰ ਆ ਕੇ ਫੇਰ ਪੜ੍ਹਾਈ ਕਰਨੀ ਪਵੇ, ਫੇਰ ਤਾਂ ਮੰਨੇ ਮਰ ਜਾਂਦਾ ਪੜ੍ਹਾਈ ਕਰਨੇ ਤੋਂ। ਮੈਨੂੰ ਤਾਂ ਹੁਣ ਸਾਰੇ ਕਹਿੰਦੇ ਪੜ੍ਹ ਲਾ, ਮੇਰਾ ਤਾਂ ਜੀਅ ਨਹੀਂ ਕਰਦਾ ਪੜ੍ਹਨੇ ਨੂੰ। ਮੈਂ ਕਿਹਾ ਮੈਂ ਨਹੀਂ ਪੜ੍ਹਨਾ।
ਸੋ ਮੰਮਾ ਮੰਮਾ ਉੱਧਰ ਐਨ ਆਪਣਾ ਇੰਡੀਪੈਂਡੈਂਟ ਸੀਗੇ ਤੇ ਇੰਡੀਆ 'ਚ ਪਤਾ ਹੀ ਹੈ ਸਾਰਿਆਂ ਨੂੰ ਹਨਾ, ਸਾਰੇ ਵਧੀਆ ਆਪਣੇ ਆਪਣੇ ਐਕਟਿਵਾ ਹੁੰਦੀ ਆ ਸਾਰੇ।
ਲਾਈਫ ਬਣਾਈ ਹੋਈ।
ਤੇ ਇੱਥੇ ਆ ਕੇ ਤੁਸੀਂ ਲਾਇਸੈਂਸ ਹੀ ਪਹਿਲਾਂ ਤਾਂ ਆਪਾਂ ਨੂੰ ਪੜ੍ਹਨਾ ਬਹੁਤ ਪੈਂਦਾ ਹੈ, ਉਹਦੇ ਲਈ ਬੋਲੀ ਆਫ ਕੋਰਸ ਆਉਣੀ ਜ਼ਰੂਰੀ ਆ। ਤੇ ਕਿਤਾਬਾਂ ਦਾ 25 ਲੈਸਨ ਹੁੰਦੇ ਆ।
ਆਪ ਵੀ ਕੀੜਾ ਬਣਨਾ ਪੈਂਦਾ, ਉਹ ਅਸੀਂ ਬਣ ਨਹੀਂ ਸਕਦੇ।
ਸੋ ਇੱਦਾਂ ਵੀ ਪਹਿਲਾਂ ਪਹਿਲਾਂ ਤਾਂ ਮੁਸ਼ਕਿਲ ਹੀ ਲੱਗਣਾ ਆ, ਬਟ ਹੌਲੀ ਹੌਲੀ।
ਬੋਰਿੰਗ ਲਾਈਫ।
ਹੁਣ ਕਿੱਦਾਂ ਲੱਗਦਾ ਮੰਮਾ ਤੁਹਾਨੂੰ?
ਹੁਣ ਮੇਰਾ ਜੀ ਕਰਦਾ ਮੈਂ ਇਟਾਲੀਅਨ ਸਿੱਖਾਂ, ਪਰ ਹੁਣ ਥੋੜ੍ਹੀ ਥੋੜ੍ਹੀ ਪਸੰਦ ਵੀ ਲੱਗਦੀ ਜੇ ਲਾ ਲਈਏ ਕੋਈ ਐਪੀਸੋਡ ਉੱਥੇ ਟੀਵੀ 'ਚ, ਨਾਟਕ, ਵਲੌਗ।
ਨਹੀਂ, ਹੁਣ ਮੰਮਾ ਸਮਝ ਲੈਂਦੇ ਆ, ਬਸ ਜਿਹੜਾ ਸੈਂਟੈਂਸ ਬਣਾਉਣਾ ਉਹਦੇ ਵਿੱਚ ਔਖਾ ਹੁੰਦਾ।
ਉਹ ਇੱਧਰ ਉੱਧਰ ਕਰ ਦਿੰਦੇ।
ਸੈਂਟੈਂਸ ਬਣਾਉਣ 'ਚ ਇੱਥੇ ਲੱਗਦੀਆਂ ਵਰਬਾਂ, passato prossimo, eccetera, vabbè, quelle robe lì. ਤੇ ਉਹ 'ਚ ਥੋੜ੍ਹਾ
ਆਈਆਂ ਕਲਾਸ ਕਰ ਵੀ ਲਿਆ ਪਾਸ ਵੀ, ਪਰ ਬੋਲਣ 'ਚ ਫੇਰ ਵੀ ਬੋਲੇ ਘੱਟ ਹੀ ਆ, ਬੋਲਣ 'ਚ ਫੇਰ ਵੀ ਲੱਗਦਾ ਹੁੰਦਾ ਜੱਕ ਜੀ।
ਸੋ ਲਓ ਜੀ, ਇਹ ਸੀਗੀਆਂ ਅੱਜ ਦੀਆਂ ਸਾਡੀਆਂ ਗੱਲਾਂ ਬਾਤਾਂ। I hope ਕਿ ਤੁਹਾਨੂੰ ਪਸੰਦ ਲੱਗੀਆਂ ਹੋਣ। ਲਓ ਜੀ, ਤੁਰਦੇ ਤੁਰਦੇ ਆ ਗਏ ਅਸੀਂ ਆਪਣੇ ਪਿੰਡ ਦੀ ਪਾਰਕ 'ਚ। ਠੰਡ ਨਾਲ ਪੱਤੇ ਹੀ ਪੱਤੇ ਹੋਏ ਪਏ ਆ। ਲੈ, ਖਲਾਰਾ ਬਹੁਤ ਹੈ ਪੱਤਿਆਂ ਦਾ। ਤੋੜ ਦਵਾਂ? ਤਰਾਵਾਂ? ਇੰਨਾ ਤੁਰਨਾ ਹੈ, ਇਹਨੂੰ ਕਰੋ, ਜ਼ੋਰ ਲਾਉਣਾ ਪੈਣਾ। ਲਓ ਜੀ, ਮੰਮਾ ਨਾਲ ਆਪਾਂ ਝੂਟੇ ਲੈ ਰਹੀ, ਰੁਕ ਜਾਓ, ਮੈਂ ਦਸਤਾਨਾ ਉੱਪਰ ਨੂੰ ਕਰ ਲਵਾਂ।
Madam be protect, be protect, madam be protect.
ਇੱਥੇ ਅਸੀਂ ਪਹਿਲੇ ਪਹਿਲੇ ਝੂਟਾ ਲਾਉਂਦੇ ਸੀ।
ਲੋਕਾਂ ਕਹਿਣਾ ਠੰਡ ਚ ਟਿਕਾਣੀ।
ਇੱਥੇ ਧੁੱਪ ਆ।
ਹੁਣ ਹਵਾ ਰੁਕ ਗਈ ਆ।
ਜਿਹੜਾ ਮੈਂ ਨਹੀਂ ਘੁੰਮਦਾ, ਤੂੰ ਲੈਂਦੀ, ਤੂੰ ਨਹੀਂ ਘੁੰਮਦਾ।
ਹਾਂ, ਮੈਂ ਘੁਮਾਇਆ ਹੈ ਨਾ, ऐसे ही ऐसे घूमता है।
ਮੈਂ ਵੀ ਘੁਮਾ ਦੇ। ਨਹੀਂ ਨਹੀਂ ਹੁੰਦਾ। ਮੈਂ ਤਾਂ ਉੱਥੇ ਝੂਟਾਂ।
ਬਸ ਇੰਨਾ ਜ਼ੋਰ ਨਹੀਂ ਅਸੀਂ ਲਾਉਣਾ।
ਉੱਥੇ ਝੂਟ ਗਿਆ।
ਕਿੱਥੇ? ਲਓ ਜੀ, ਮੰਮਾ ਕਹਿੰਦੇ ਮੈਂ ਪੀਂਘ ਲੈਣੀ।
ਮੈਂ ਤਾਂ ਝੂਟ ਚੁਣੀ ਜੋ ਕਿਉਂ ਨਾ ਪਾਵੇ।
ਓਏ ਹੌਲੀ। ਲਓ ਜੀ, ਪੱਤੇ ਦੇਖੋ ਕਿੱਦਾਂ ਡਿੱਗੇ ਪਏ। ਹੁਣ ਹੈਗਾ ਸਿਆਲ ਆ, ਸਿਆਲਾਂ ਦਾ ਉਹ ਆ ਟਾਈਮ। ਲਓ ਜੀ। ਇੱਥੇ ਧੁੱਪ ਚੱਲ ਗਈ ਆ ਕੇ ਲੱਗਦਾ। ਉਧਰ ਬਿਲਡਿੰਗ ਜਿਹੀ ਆ, ਫੇਰ ਸੂਰਜ ਪਿੱਛੇ ਚੱਲ ਗਿਆ।
ਪਰ ਪੂਰਾ ਬੱਚਿਆਂ ਬੱਚਿਆਂ ਨੇ ਬਣਾਇਆ। ਸੰਦਲ ਹੋ ਗਿਆ।
ਲਓ ਜੀ, ਇਹ ਸਾਡੇ ਪਿੰਡ ਦੀ ਛੋਟੀ ਜਿਹੀ ਪਾਰਕ।
ਉਹ ਇੱਕ ਝੂਲਾ ਵੀ ਆ ਉੱਥੇ ਜਾਣਾ।
ਨਾ, ਮੈਂ ਕੱਪੜੇ ਗੰਦੇ ਹੋ ਜੂ, ਕੱਪੜੇ ਗੰਦੇ ਹੋ ਜੂ। ਲਓ ਜੀ, ਅਸੀਂ ਮਾੜੇ ਪੀਂਘ ਤੇ ਬਹਿ ਜਾਈਏ। ਪੀਂਘ is my favourite ਝੂਲਾ। Everyone, ਪੀਂਘ is my favourite ਝੂਲਾ। <laughs> ਯੇ ਯੇ। ਹੁਣ ਤੁਸੀਂ ਬੈਠੇ ਨਹੀਂ ਝੂਟੇ ਤੇ। Adesso mia mamma mi ha detto che andiamo. ਲਓ ਜੀ, ਬੈਲ ਵੱਜ ਗਈ ਆ chiesa ਦੀ। Dove vai? E questa è la vita, ragazzi. Oggi, per oggi è così. Beh, mia mamma è già andata. ਚਲੋ ਚੱਲੀਏ, ਮੰਮਾ ਚੱਲੇ। ਆਪਾਂ ਉੱਧਰ ਵੀ ਚੱਲ ਜਾਣਾ। झूटे लेकर आएंगे। ਆ ਗਈ। ਲਓ ਜੀ, ਹੁਣ ਆਪਾਂ ਚੱਲੀਏ, ਕਿਉਂਕਿ ਮੰਮਾ ਆ ਚੱਲ ਗਏ, ਦਿਖਦੇ ਨਹੀਂ ਹੁਣੇ। ਤੇ ਮੰਮਾ ਆ ਚੱਲ ਗਏ, ਹੁਣ ਆਪਾਂ ਚੱਲੀਏ। ਲਓ ਜੀ, ਮੰਮਾ ਨੇ ਤਾਂ ਹੁਣ ਮੈਨੂੰ ਡਰਾ ਹੀ ਦਿੱਤਾ।
ਮੈਂ ਤਾਂ ਕਿਹਾ ਮੰਮਾ ਚਲ ਗਏ, ਮੰਮਾ ਹਾਲੇ ਤੱਕ। ਮੈਂ ਉੱਥੇ ਪਾਰਕ 'ਚ ਪੀਂਘ ਤੇ ਬੈਠੀ ਸੀ। You are naughty, mom.
ਮੈਂ ਖੰਭਾ ਮੇਰੇ ਜਿੱਦਾਂ ਸੀ, ਮੇਰੇ ਪਿੱਛੇ ਲੱਗ ਗਈ।
ਮੰਮਾ ਲੱਗ ਗਏ, ਮੈਂ ਕਿਹਾ ਇੰਨੀ ਛੇਤੀ ਲੰਘ ਗਏ, ਇੰਨੀ ਸਪੀਡ ਵਾਲੀ ਤਾਂ। My mom is not that fast. ਸੋ ਲਓ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਮੰਮਾ ਉਡੀਕ ਰਹੇ ਆਪਣੀ। ਕੀ ਉਡੀਕ ਰਹੇ ਮੰਮਾ ਤੁਸੀਂ?
ਚਾਹ।
ਮੰਮਾ ਕਹਿੰਦੇ ਹੁਣ ਮੈਂ ਚਾਹ ਪੀਵਾਂ, ਜਿਹੜੀ ਬਰਫ਼ ਜੰਮ ਗਈ ਆ ਮੂੰਹ ਦੀ, ਉਹ ਮੇਰੀ ਆਪਾਂ ਮੈਲਟ ਕਰ ਦਈਏ।
ਬਰਫ਼ ਵੀ ਜੰਮ ਗਈ ਹੈ ਤੇ ਇੱਕ ਸਾਡਾ ਟਾਈਮ ਹੀ ਹੈ ਇਹੀ ਚਾਹ ਦਾ।
ਆਹ ਦੇਖੋ ਜੀ, ਘਰ ਕਿੰਨੀ ਸਜਾਵਟ ਆ। ਸੋ ਲਓ ਜੀ, ਮੰਮਾ ਇੱਧਰ ਕਹਿੰਦੇ ਤੋੜ ਲਈਏ। ਇਹ ਪਤਾ ਨਹੀਂ ਕੀ ਤੋੜਦੇ ਆ, ਉਹ ਤੋੜਨ ਲੱਗੇ ਆ। ਸਿਆਲਾਂ 'ਚ ਸਾਡਾ ਗਾਰਡਨ ਵੀ ਮੁਰਝਾ ਗਿਆ ਆ, ਕੋਈ ਰੌਣਕ ਨਹੀਂ ਹੈਗੀ। ਉਹ ਦੇਖੋ, ਇਹ ਹਵਾ ਹੁਵਾ ਨਾਲ ਜਿਹੜੇ ਡੰਡੇ ਪਾਪਾ ਨੇ ਦਰਖਤਾਂ ਦੀ ਸਪੋਰਟ ਲਈ ਲਾਏ ਸੀ, ਇਹ ਡਿੱਗ ਗਏ ਆ। ਸੋ ਹੁਣ ਮੰਮਾ ਆਪਣੀ ਪਿਕਿੰਗ ਕਰ ਲੈਣ ਤੇ ਫਿਰ ਆਪਾਂ ਚੱਲਦੇ ਆਂ ਅੰਦਰ, ਕਿਉਂਕਿ ਬਾਹਰ ਆ ਠੰਡ ਬਹੁਤ ਜ਼ਿਆਦਾ। ਕੀ ਤੋੜਦੇ ਮੰਮਾ? ਮੰਮਾ ਕਹਿੰਦੇ ਮੈਂ ਹਾਲੋ ਤੋੜਦੀ, ਹਾਲੋ। I don't know what is that, but it is what it is.
ਠੰਡ ਤਾਂ ਕੋਈ ਨਹੀਂ।
ਮੰਮਾ ਕਹਿੰਦੇ ਠੰਡ ਕਰਕੇ ਹੋਈ ਨਹੀਂ। ਸੋ ਇੱਧਰ ਮੰਮਾ ਤੋੜ ਰਹੇ ਹਾਲੋ, ਹਾਲੋ। ਤੇ ਇਹ ਕੀ ਹੁੰਦਾ ਹਾਲੋ, ਹਾਲੋ, ਹਾਲੋ? ਇਹ ਪਤਾ ਨਹੀਂ ਕੀ ਕਹਿੰਦੇ। ਤੇ ਹੁਣ ਆਪਾਂ ਇਹ ਤੋੜ ਕੇ ਚੱਲਦੇ ਹਾਂ ਅੰਦਰ, ਕਿਉਂਕਿ ਠੰਡ ਬਹੁਤ ਬਾਹਰ। ਹੈਲੋ ਮੰਮਾ।
ਸਾਨੂੰ ਕਿਹੜੇ ਕਿ ਠੰਡ ਚ ਮਰਵਾ।
ਇਹ ਪਤਾ ਨਹੀਂ ਅਸੀਂ ਆਪੇ ਹੀ ਆ ਗਈਆਂ। ਸੋ ਲਓ ਜੀ, ਮੰਮਾ ਕਹਿੰਦੇ ਇੱਧਰ ਮੇਰੀ ਹੈਲਪ ਕਰਾਓ, ਕਿਉਂਕਿ ਮੈਂ ਕੱਲੀ ਤੋੜਨ ਲੱਗੀ ਤਾਂ ਟਾਈਮ ਲੱਗ ਜਾਣਾ। ਹੁਣ ਮੰਮਾ ਕਹਿੰਦੇ ਮੈਨੂੰ ਆਹ ਤੋੜਨਾ ਹੈ ਕੁਛ। ਇਹ ਕੀ ਆ?
ਕੋਈ ਨਹੀਂ, ਮੇਥੇ ਆ ਭੈਣੇ।
ਇਹ ਸਾਰੀਆਂ ਹਰੀਆਂ ਹਰੀਆਂ ਚੀਜ਼ਾਂ ਦਾ ਪਤਾ ਤਾਂ ਲੱਗਦਾ ਨਹੀਂ।
ਤੈਨੂੰ ਨੀ ਲੱਗਦਾ, ਜਿਹਨੇ ਲਾਈਆਂ ਉਹਨਾਂ ਨੂੰ ਲੱਗਦਾ।
ਮੰਮਾ, ਏਦਾਂ ਉੱਪਰੋਂ, ਏਦਾਂ ਤਾਂ ਉਹਨਾਂ ਉੱਪਰੋਂ, ਵਿੱਚੋਂ ਨਾ ਤੋੜ ਦਵਾਂ, ਹੈਂ।
ਮੈਂ ਕਿਹਾ ਜੜ ਮਾਰ।
ਏਦਾਂ ਸਹੀ ਆ ਆਹ ਵਾਲਾ। ਜੜ ਨਹੀਂ ਤੋੜਨੀ ਕਹਿੰਦੇ। ਉਹ ਤਾਂ ਠੰਡ ਇੰਨੀ ਆ, ਉੱਪਰ ਹੀ ਜੜਾਂ ਜੁੜਾਂ ਬਚਾਉਣੀਆਂ ਆ, ਕਿੰਨਾ ਕੰਮ ਕਰੀਏ। ਅੰਮਾ, ਇੱਥੇ ਜੇ ਮੈਂ ਪੈਰ ਰੱਖਤਾ ਕਿਸੇ ਗਲਤ ਥਾਂ। ਹਲੇ ਮੰਮਾ ਐਕਸਪਰਟ ਹੈ ਇੱਧਰ ਦੀ ਚੀਜ਼ਾਂ 'ਚ। ਮੈਨੂੰ ਤਾਂ ਡਰ ਲੱਗਦਾ ਮੈਂ ਉਹਨੂੰ ਤੋੜ ਹੀ ਨਾ ਦਵਾਂ।
ਆ ਵੀ ਹੋਏ ਨਾ ਐਕਸਪਰਟ, ਜਦ ਜੰਮੇ ਹੋਏ ਪਏ ਨੇ।
ਆਹ ਦੇਖੋ ਕਿੰਨਾ ਸੋਹਣਾ ਹੈ। ਮੇਥੇ ਆ ਨਾ, ਮੇਥੇ ਦੇਖੋ ਕਿੰਨੇ ਸੋਹਣੇ ਆ। ਇਹ ਬਚ ਗਏ ਵਿਚਾਰੇ ਇੰਨੀ ਠੰਡ ਚੋਂ, ਹੋਰ ਕੁਛ ਨਹੀਂ ਬਚਿਆ ਦੇਖੋ ਸਾਡੇ।
ਇਹ ਤਾਂ ਹੋਣੇ ਸੀ ਬਹੁਤ ਬੜੇ।
ਆਹ ਤਾਂ ਸੁੱਕ ਗਏ।
ਠੰਡ ਕਰਕੇ।
ਅੱਛਾ, ਇਹ ਵੀ ਬਚੇ ਨਹੀਂ, ਮਤਲਬ ਕਿ ਇਹ ਵੀ ਵੱਡੇ ਹੋਣੇ ਸੀ ਪਰ ਹੋਏ ਨਹੀਂ ਠੰਡ ਕਰਕੇ। ਮਾਂ, ਉਹ ਕੀ ਆ ਉਹ ਵਾਲਾ? ਉਹ ਵਾਲਾ, ਆਹ ਵਾਲਾ।
ਸਾਗ।
ਉਹ ਸਾਗ ਨਿੱਕਾ ਨਿੱਕਾ ਰਹਿ ਗਿਆ ਦੇਖੋ।
ਹੋਇਆ ਹੀ ਨਹੀਂ, ਨਿੱਕਾ ਹੀ ਹੈ।
ਸਾਗ ਦੇਖੋ ਸਾਡਾ।
ਮਧਰਾ ਹੀ ਰਹਿ ਗਿਆ, ਕੱਦੇ ਨਹੀਂ ਵਧਿਆ।
ਠੰਡ ਨੇ ਕੰਮ ਖਰਾਬ ਕਰਤਾ ਜੀ।
ਕੱਦ ਵਧਿਆ।
ਮੈਂ ਹੋ ਗਿਆ ਕੰਮ, ਟੋਕਰੀ 'ਚ ਲੈ ਗਿਆ ਮੈਂ।
ਹੁਣ ਜੰਤ ਟੋਕਰੀ ਮੇਰੇ ਬਾਬਾ।
ਲਓ ਜੀ, ਚਲੋ ਬਸ ਹੁਣ ਚੱਲੀਏ। ਸੋ ਲਓ ਜੀ, ਇਹ ਸੀਗਾ ਅੱਜ ਦਾ ਵਲੌਗ, ਆਪਣੀਆਂ ਗੱਲਾਂ ਬਾਤਾਂ ਵਲੌਗ ਤੇ ਇਹ ਸਾਡੀਆਂ ਥੋੜ੍ਹੀਆਂ ਗੱਲਾਂ ਸੀ। I hope ਕਿ ਤੁਹਾਨੂੰ ਪਸੰਦ ਲੱਗੀਆਂ ਹੋਣ ਤੇ ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਕਰਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਕੀ ਸੋਚ ਹੈ, ਤੁਹਾਡਾ ਕੀ ਓਪੀਨੀਅਨ ਆ ਤੇ ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ। ਠੰਡ ਨਾਲ ਬੁੱਲ੍ਹ ਜੁੜ ਗਏ ਆ। ਸੋ ਇਹ ਸੀਗਾ ਅੱਜ ਦਾ ਵਲੌਗ, I hope ਕਿ ਤੁਹਾਨੂੰ ਵਧੀਆ ਲੱਗਾ ਹੋਵੇ ਤੇ thank you so much for watching. ਮੰਮਾ, ਤੁਸੀਂ ਕੁਛ ਕਹਿਣਾ ਚਾਹੋਗੇ?
ਨਹੀਂ, ਬਸ।
ਬਸ, ਮੰਮਾ ਕਹਿੰਦੇ ਮੈਂ ਬਹੁਤ ਕਹਿ ਲਿਆ।
Okay, bye.
Okay, bye ਜੀ, thank you.
ਜਾ ਕੇ ਚਾਹ ਬਣਾਈਏ, ਚਾਹ।
ਚਾਹ ਨਾ, ਹੁਣ ਜਿਹੜੀਆਂ ਕੁਲਫੀਆਂ ਜੰਮੀਆਂ ਆ, ਉਹਨਾਂ ਨੂੰ ਪਿਘਲਾਈਏ।
ਆਹੋ।
ਸੋ ਇਹ ਸੀਗਾ ਅੱਜ ਦਾ vlog, thank you so much for watching, bye.